ਪੰਜਾਬ 'ਚ ਉਪ ਮੁੱਖ ਮੰਤਰੀ ਲਗਾਉਣ ਨੂੰ ਲੈ ਕੇ ਰੌਲਾ ਪੈ ਗਿਆ ਹੈ। ਕੀ ਲੱਗਦਾ ਹੈ ਕਿ ਦੋ ਉਪ ਮੁੱਖ ਮੰਤਰੀ ਲੱਗਣਗੇ? ਜੇਕਰ ਲੱਗਣਗੇ ਵੀ ਤਾਂ ਕਿਹੜੇ-ਕਿਹੜੇ ਲੱਗਣਗੇ? ਕਿਉਂ ਆਮ ਆਦਮੀ ਪਾਰਟੀ ਦੇ ਵਿੱਚ ਰੌਲਾ ਪਿਆ ਹੋਇਆ? ਇਹਨਾਂ ਸਵਾਲਾਂ ਨੂੰ ਐਡਰੈਸ ਕਰਾਂਗੇ। ਅਰਵਿੰਦ ਖੰਨਾ ਜੋ ਬੀਤੇ ਦਿਨੀ ਭਾਜਪਾ ਨੂੰ ਛੱਡ ਕੇ shiromani akali dal 'ਚ ਸ਼ਾਮਲ ਹੋ ਗਏ ਨੇ, ਕੀ ਇਸ ਦੇ ਨਾਲ ਭਾਜਪਾ ਨੂੰ ਕੋਈ ਨੁਕਸਾਨ ਹੋਵੇਗਾ ਤੇ ਕੀ shiromani akali dal ਨੂੰ ਕੋਈ ਮਜ਼ਬੂਤੀ ਮਿਲੇਗੀ? ਇਸ ਬਾਰੇ ਵੀ ਚਰਚਾ ਕਰਾਂਗੇ ਤੇ ਹੋਰ ਵੀ ਪੰਜਾਬ ਦੇ ਮੁੱਦੇ ਨੇ ਜਿਨ੍ਹਾਂ ਬਾਰੇ ਗੱਲਬਾਤ ਕਰਨੀ ਬਣਦੀ ਹੈ, ਉਹਨਾਂ ਬਾਰੇ ਵੀ ਵਿਚਾਰ ਚਰਚਾ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਮੁੱਖ ਮੰਤਰੀ ਭਗਵੰਤ ਮਾਨ ਦੀ ਸਿਹਤ ਵਿਗੜ ਜਾਂਦੀ ਹੈ। ਚਲੋ ਸਿਹਤ ਸਾਰਿਆਂ ਦੀ ਵਿਗੜ ਜਾਂਦੀ ਹੈ, ਪਤਾ ਨਹੀਂ ਹੁੰਦਾ ਕਿਹੜੇ ਵੇਲੇ ਕੀ ਹੋ ਜਾਣਾ ਇਨਸਾਨ ਨੂੰ। ਹੁਣ ਠੀਕ ਹੋ ਗਏ ਨੇ, ਅੱਜ ਰੈਲੀ 'ਚ ਸ਼ਾਮਲ ਵੀ ਹੋਏ, ਭਾਸ਼ਣ ਵੀ ਦਿੱਤਾ। ਇੱਕ ਪਾਸੇ ਹੁੰਦਾ ਕਿ ਚਲੋ ਸਿਹਤ ਕਦੀ ਵੀ ਸਾਡੀ ਜਿਹੜੀ ਆ ਉਹ ਵਿਗੜ ਸਕਦੀ ਹੈ, ਪਰ ਇੱਕ ਪਾਸੇ ਇਹ ਵੀ ਕਿਹਾ ਜਾ ਰਿਹਾ ਸੀ ਕਿ ਉਪ ਮੁੱਖ ਮੰਤਰੀ ਨੂੰ ਲੈ ਕੇ ਵੀ ਰੌਲਾ ਪਿਆ ਹੋਇਆ ਹੈ, ਮੁੱਖ ਮੰਤਰੀ ਕਿਸੇ ਹੋਰ ਨੂੰ ਬਣਾਉਣਾ ਚਾਹੁੰਦੇ ਨੇ, ਅਰਵਿੰਦ ਕੇਜਰੀਵਾਲ ਕੋਈ ਹੋਰ ਵੀ ਨਾਮ ਲੈ ਰਹੇ ਨੇ। ਕੀ ਉਹ ਵੀ ਤਣਾਅ ਉਹਨਾਂ ਨੂੰ ਜ਼ਿਆਦਾ ਲੱਗਿਆ?
ਬੇਸਿਕਲੀ ਜਦੋਂ ਵੀ ਕੋਈ ਵੱਡਾ ਸਮਾਗਮ ਹੁੰਦਾ ਨਾ ਆਮ ਆਦਮੀ ਪਾਰਟੀ ਦਾ, ਤੇ ਮੁੱਖ ਮੰਤਰੀ ਸਾਹਿਬ ਦੀ ਸਿਹਤ ਵਿਗੜਦੀ ਜ਼ਰੂਰ ਆ।
ਜੀ।
ਪਰ ਅੱਜ ਉਹਨਾਂ ਨੇ ਪਹਿਲਾਂ ਤੇ ਕਹਿਤਾ ਜੀ ਮਾਫੀ ਚਾਹੁੰਦੇ ਮੈਂ ਆ ਨਹੀਂ ਸਕਦਾ, ਮੁੜ ਕੇ ਕਿਹਾ ਵੀ ਸਾਥੀਓ ਮੈਂ ਤੁਹਾਡੇ ਜਲਦੀ ਪਹੁੰਚ ਰਿਹਾ, ਤੇ ਫਿਰ ਮੇਰੇ ਖਿਆਲ ਹੈਲੀਕਾਪਟਰ ਤਿਆਰ ਕੀਤਾ ਹੋਣਾ ਤੇ ਪਹੁੰਚ ਗਏ ਹੋਣੇ ਉੱਥੇ ਮੋਗੇ ਦੇ ਵਿੱਚ। ਤੇ ਮੋਗੇ ਦੇ ਵਿੱਚ ਜਦੋਂ ਉਹਨਾਂ ਨੇ ਸਹੁੰ ਦੀ ਸਹੁੰ ਚੁਕਾਈ ਹੈ ਨਸ਼ਿਆਂ ਦੇ ਵਿਰੁੱਧ, ਲੋਕ ਹੱਸ ਰਹੇ ਸੀ। ਉਹਨਾਂ ਕਿਹਾ ਸੀ ਮੈਂ ਇਹ ਸਹੁੰ ਖਾਂਦਾ ਹਾਂ, ਪਿੰਡ, ਵਾਰਡ ਤੇ ਸਮਾਜ ਵਿੱਚੋਂ ਨਸ਼ਿਆਂ ਨੂੰ ਖਤਮ ਕਰਨ ਲਈ ਵਚਨਬੱਧ ਰਹਾਂਗਾ। ਮੈਂ ਨਾ ਤਾਂ ਖੁਦ ਨਸ਼ਾ ਕਰਾਂਗਾ, ਕਿੰਨੀ ਵੱਡੀ ਗੱਲ, ਮੈਂ ਨਾ ਤਾਂ ਖੁਦ ਨਸ਼ਾ ਕਰਾਂਗੇ, ਨਾ ਹੀ ਕਿਸੇ ਦੀ ਕਿਸੇ ਵੀ ਤਰ੍ਹਾਂ ਦੇ ਨਸ਼ੇ ਦੇ ਸੇਵਨ ਜਾਂ ਤਸਕਰਾਂ ਤਸਕਰਾਂ ਨੂੰ ਸਮਰਥਨ ਦੇਵਾਂਗਾ। ਮੈਂ ਲੋਕਾਂ ਵਿੱਚ ਨਸ਼ਿਆਂ ਦੇ ਖਿਲਾਫ ਜਾਗਰੂਕਤਾ ਫੈਲਾਵਾਂਗਾ ਤੇ ਨਸ਼ੇ ਤੋਂ ਪ੍ਰਭਾਵਿਤ ਵਿਅਕਤੀਆਂ ਨੂੰ ਇਲਾਜ ਅਤੇ ਪੁਨਰਵਾਸ ਲਈ ਪ੍ਰੇਰਿਤ ਕਰਾਂਗਾ। ਮੈਂ ਪ੍ਰਸ਼ਾਸਨ ਤੇ ਪੁਲਿਸ ਦਾ ਨਾਲ ਪੂਰਾ ਸਹਿਯੋਗ ਕਰਾਂਗਾ ਤੇ ਸਾਰੇ ਅਸੀਂ ਸਾਰੇ ਏਕਤਾ ਤੇ ਹਿੰਮਤ ਨਾਲ ਮਿਲ ਕੇ ਆਪਣੇ ਸੂਬੇ ਨੂੰ ਰੰਗਲਾ ਪੰਜਾਬ ਬਣਾਵਾਂਗੇ। ਇਨਕਲਾਬ ਜਿੰਦਾਬਾਦ। ਜਦੋਂ ਉਹਨਾਂ ਕਿਹਾ ਨਾ ਮੈਂ ਨਾ ਤਾਂ ਖੁਦ ਨਸ਼ਾ ਕਰਾਂਗਾ, ਨਾ ਕਿਸੇ ਨੂੰ ਨਸ਼ੇ ਦਾ ਸੇਵਨ ਕਰਨ ਤੇ ਤਸਕਰਾਂ ਦਾ ਸਮਰਥਨ ਨਹੀਂ ਕਰਾਂਗਾ, ਇੱਕ ਬੜੀ ਵੱਡੀ ਗੱਲ ਸੀ।
ਜੀ।
ਜਿਨ੍ਹਾਂ ਬਾਰੇ ਉਹ ਪਤਾ ਵੀ ਅੱਠ ਪੀ ਐਮ ਹੁੰਦਿਆਂ ਸਾਰੀ ਉਹ ਕਿਸੇ ਨਾ ਕਿਸੇ ਵੱਖਰੀ ਦੁਨੀਆ ਚਲੇ ਜਾਂਦੇ ਨੇ, ਤੇ ਅੱਜ ਉਹ ਨਸ਼ਿਆਂ ਦੀ ਸਹੁੰ ਚੁਕਾ ਰਹੇ ਨੇ, ਜਿਹੜੀ ਉਹਨਾਂ ਸਹੁੰ ਖਾਧੀ ਹੈ ਕੀ ਉਹਦੇ ਤੇ ਆਪ ਖਰੇ ਉਤਰਨਗੇ ਕਿ ਨਹੀਂ ਉਤਰਨਗੇ, ਵੇਖਣਾ ਇਹ ਹੋਊਗਾ।
ਹੁਣ ਨਸ਼ਿਆਂ ਦੇ ਵਿੱਚ ਸ਼ਰਾਬ ਵੀ ਆਉਂਦੀ ਆ, ਕਿਉਂ ਉਹ ਨਸ਼ਿਆਂ ਤੋਂ ਲਾਂਭੇ ਨਹੀਂ ਕੀਤੀ ਜਾ ਸਕਦੀ। ਇਸ ਕਰਕੇ ਭਗਵੰਤ ਮਾਨ ਹੋਰੀ ਆਪਣੀ ਭਣੇਵੀਂ ਦੀ ਸ਼ਾਦੀ 'ਚ ਗਏ ਸੀਗੇ, ਉੱਥੇ ਉਹਨਾਂ ਦੀ ਸਿਹਤ ਖਰਾਬ ਹੁੰਦੀ ਆ, ਉਹਨਾਂ ਨੂੰ ਬਕਾਇਦਾ ਤੌਰ ਤੇ ਉੱਥੋਂ ਏਅਰ ਲਿਫਟ ਕੀਤਾ ਜਾਂਦਾ ਤੇ ਆ ਕੇ ਮੋਹਾਲੀ ਦੇ ਫੋਰਟਿਸ ਹਸਪਤਾਲ ਦਾਖਲ ਕਰਤਾ ਜਾਂਦਾ, ਜਿੱਥੇ ਉਹਨਾਂ ਦਾ ਡਾਕਟਰ ਇਲਾਜ ਕਰਦੇ ਤੇ ਜਿੰਨੇ ਵੀ ਟੈਸਟ ਹੁੰਦੇ ਉਹ ਲਗਭਗ ਸਾਰੇ ਠੀਕ ਆਉਂਦੇ ਆ ਤੇ ਭਗਵੰਤ ਮਾਨ ਹੋਰੀ ਟੱਲੀ ਬਿਲਕੁਲ ਸਿਹਤਮੰਦ ਨੇ। ਅੱਜ ਸਵੇਰੇ ਉਹਨਾਂ ਦਾ ਟਵੀਟ ਆਉਂਦਾ ਵੀ ਮੈਂ ਰੈਲੀ ਤੋਂ ਮਾਫੀ ਚਾਹੂੰਗਾ, ਮੈਂ ਬਿਮਾਰ ਹੋਣ ਕਰਕੇ ਨਹੀਂ ਆਉਂਦਾ, ਤੇ ਮੁੜ ਕੇ ਦਸਾਂ ਮਿੰਟਾਂ ਬਾਅਦ ਹੀ ਉਹ ਕਹਿੰਦੇ ਵੀ ਸੱਜਣੋ ਮੈਂ ਤੁਹਾਡੇ ਵਿੱਚ ਜਲਦੀ ਪਹੁੰਚ ਰਿਹਾ। ਇਹ ਕੀ ਡਰਾਮੇਬਾਜ਼ੀ ਹੈ, ਸਮਝ ਨਹੀਂ ਆਉਂਦੀ।
ਜੀ।
ਜਿਹੜੀ ਗੱਲ ਦੋ ਇੱਥੇ ਡਿਪਟੀ ਮੁੱਖ ਮੰਤਰੀ ਲਗਾਉਣ ਦੀ ਕੀਤੀ ਜਾਂਦੀ, ਡਿਪਟੀ ਮੁੱਖ ਮੰਤਰੀ ਜਿਹੜੇ ਲਗਾਉਣ ਦੀ ਗੱਲ ਕੀਤੀ ਜਾਂਦੀ, ਇਹ ਪਹਿਲੀ ਵਾਰੀ ਨਹੀਂ ਹੋਇਆ। ਸਰਦਾਰ sukhbir singh badal ਡਿਪਟੀ ਮੁੱਖ ਮੰਤਰੀ ਵੀ ਰਹੇ ਤੇ ਸੁਪਰ ਮੁੱਖ ਮੰਤਰੀ ਪੰਜਾਬ ਵੀ ਰਹੇ ਨੇ। ਤੇ ਤੁਹਾਨੂੰ ਪਤਾ ਇੱਥੇ ਦੋ ਲਾਉਣ ਦੀ ਗੱਲ ਕੀਤੀ ਹੈ ਤੇ ਝਾਰਖੰਡ ਦੇ ਵਿੱਚ ਇੱਕ ਵਾਰੀ ਚਾਰ ਡਿਪਟੀ ਮੁੱਖ ਮੰਤਰੀ ਵੀ ਲਾ ਦਿੱਤੇ ਸੀ, ਚਾਰ ਬਰਾਦਰੀ ਨੂੰ ਖੁਸ਼ ਕਰਤਾ ਸੀ। ਡਿਪਟੀ ਮੁੱਖ ਮੰਤਰੀ ਲਾਉਣ ਦੇ ਵਿੱਚ ਸੰਜੀਵ ਅਰੋੜਾ ਲੁਧਿਆਣੇ ਵਾਲੇ ਉਹ ਪਹਿਲੇ ਨੰਬਰ ਤੇ ਨੇ, ਕਿ ਉਹ ਇਹਨਾਂ ਦੇ ਕਮਾਊ ਪੁੱਤ ਨੇ ਤੇ ਇਸ ਕਰਕੇ ਉਹ ਪਹਿਲੇ ਨੰਬਰ ਤੇ, ਤੇ ਦੂਸਰੇ ਦਲਿਤ ਭਾਈਚਾਰੇ ਤੋਂ ਹਰਪਾਲ ਸਿੰਘ ਚੀਮਾ ਨੂੰ ਲਗਾਇਆ ਜਾ ਸਕਦਾ ਵਾ, ਬੀਬੀ ਬਲਜੀਤ ਕੌਰ ਨੂੰ ਲਗਾਇਆ ਜਾ ਸਕਦਾ ਵਾ। ਇਹਨਾਂ ਚੋਂ ਕਿਸੇ ਵੀ ਮੁੱਖ ਮੰਤਰੀ ਦਲਿਤ ਭਾਈਚਾਰੇ ਨੂੰ ਲਗਾ ਸਕਦਾ, ਲੇਕਿਨ ਜਿਹੜੀ ਡਿਪਟੀ ਮੁੱਖ ਮੰਤਰੀ ਦੀ ਪੋਸਟ ਆ ਉਹ ਇੱਕ ਰਸਮੀ ਪੋਸਟ ਆ। ਰਸਮੀ ਪੋਸਟ ਇਸ ਕਰਕੇ ਆ ਵੀ ਉਹਦੇ ਬੂਹੇ ਅੱਗੇ ਤੇ ਲਿਖਿਆ ਜਾਊਗਾ, ਤਖਤੀ ਲੱਗ ਜਾਊਗੀ ਡਿਪਟੀ ਮੁੱਖ ਮੰਤਰੀ ਫਲਾਣਾ ਫਲਾਣਾ, ਲੇਕਿਨ ਨਾ ਤੇ ਉਹਦੇ ਅਧਿਕਾਰਾਂ ਦੇ ਵਿੱਚ ਕੋਈ ਵਾਧਾ ਹੋਣਾ ਤੇ ਨਾ ਉਹਨਾਂ ਨੂੰ ਕੋਈ ਹੋਰ ਵਿਸ਼ੇਸ਼ ਪੈਕੇਜ ਮਿਲਣਾ।
ਜੀ।
ਉਹਨਾਂ ਕੋਲ ਜਿਹੜਾ ਮੰਤਰੀ ਪਦ ਦਾ ਹੈਗਾ ਵਾ ਉਹਦਾ ਉਹੀ ਰਹੇਗਾ, ਉਹੀ ਮਹਿਕਮੇ ਰਹਿਣਗੇ, ਉਹੀ ਕੰਮ ਕਰੇਗਾ, ਲੇਕਿਨ ਇੱਕ ਤਖਤੀ ਜ਼ਰੂਰ ਨਵੀਂ ਲੱਗ ਜਾਊਗੀ। ਕਿਉਂ ਜਦੋਂ ਆਮ ਆਦਮੀ ਪਾਰਟੀ ਬਣੀ ਸੀ, ਇਹਨਾਂ ਨੇ ਬਣਨ ਤੋਂ ਪਹਿਲਾਂ ਕਿਹਾ ਸੀ ਵੀ ਸਾਡੀ ਸਰਕਾਰ ਬਣੀ ਤੇ ਅਸੀਂ ਡਿਪਟੀ ਮੁੱਖ ਮੰਤਰੀ ਇੱਕ ਦਲਿਤ ਲਵਾਂਗੇ, ਲੇਕਿਨ ਚਾਰ ਸਾਲ ਬੀਤ ਜਾਣ ਦੇ ਬਾਵਜੂਦ ਇਹਨਾਂ ਨੂੰ ਯਾਦ ਹੀ ਨਹੀਂ ਆਇਆ ਕਿ ਕਿਸੇ ਦਲਿਤ ਮੁੱਖ ਮੰਤਰੀ ਲਾ ਦਈਏ। ਹੁਣ ਤੁਹਾਨੂੰ ਪਤਾ ਹੋਏਗਾ ਇੱਕ ਵਾਰੀ ਦੇਵ ਮਾਨ ਕਹਿ ਬੈਠਾ ਸੀਗਾ ਵੀ ਭਾਈ ਆਪਾਂ ਵਾਅਦਾ ਕੀਤਾ ਸੀ ਡਿਪਟੀ ਦਲਿਤ ਮੁੱਖ ਮੰਤਰੀ ਲਾਉਣ ਦਾ, ਤੁਸੀਂ ਲਾਇਆ ਨਹੀਂ, ਲਾ ਦਿਓ ਤੇ ਮੈਂ ਹੈਗਾ। ਆਪਣੇ ਆਪ ਨੂੰ ਪੇਸ਼ ਕੀਤਾ ਸੀ, ਇਹੋ ਜਿਹਾ ਪੇਸ਼ ਕੀਤਾ, ਮੁੜ ਕੇ ਫਿਰ ਵਿਚਾਰਿਆਂ ਦੀ ਕਿਸੇ ਸੁਣਾਈ ਨਹੀਂ ਕੀਤੀ ਤੇ ਉਹ ਆਪਣੀ ਬਾਕੀ ਦੀ ਜ਼ਿੰਦਗੀ ਵਿਦੇਸ਼ 'ਚ ਕੱਟ ਕੱਟ ਰਹੇ ਨੇ।
ਜੀ।
ਇਸ ਕਰਕੇ ਡਿਪਟੀ ਮੁੱਖ ਮੰਤਰੀ ਲਾਉਣ ਦੀ ਗੱਲ ਚਰਚਾ ਤੇ ਫਿਰ ਚੱਲੀ ਹੈ, ਪਤਾ ਨਹੀਂ ਲਾਉਂਦੇ ਕਿ ਨਹੀਂ ਲਾਉਂਦੇ। ਜੇ ਲਾ ਵੀ ਦੇਣਗੇ ਤੇ ਮੈਂ ਸੋਚਦਾ ਵੀ ਉਹਦੇ ਨਾਲ ਕੋਈ ਬਹੁਤਾ ਫਰਕ ਪੈਣ ਵਾਲਾ ਨਹੀਂ। ਮੁੱਖ ਮੰਤਰੀ ਦੀਆਂ ਜਿਹੜੀਆਂ ਆਪਣੇ ਅਧਿਕਾਰ ਆ, ਉਹਨਾਂ ਦੀਆਂ ਤਾਕਤਾਂ, ਉਹਨਾਂ ਦੀਆਂ ਪਾਵਰਸ ਨੇ, ਉਹਨਾਂ ਦੇ ਵਿੱਚ ਇੱਕ ਪਰਸੈਂਟ ਵੀ ਕਿਤੇ ਫਰਕ ਨਹੀਂ ਪਏਗਾ। ਲੇਕਿਨ ਡਿਪਟੀ ਮੁੱਖ ਮੰਤਰੀ ਨੂੰ ਇਹ ਅਧਿਕਾਰ ਨਹੀਂਗਾ ਵੀ ਉਹ ਆਪਣੀ ਕਿਤੇ ਮਨਮਾਨੀ ਕਰਕੇ ਕੋਈ ਕੰਮ ਕਰ ਸਕੇ, ਉਹ ਇਸ ਕਰਕੇ ਜਿਹੜਾ ਇਹਦਾ ਕੋਈ ਫਰਕ ਨਹੀਂ ਪੈਣਾ। ਲੇਕਿਨ ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ ਸੀ, ਉਹ ਵਾਅਦਾ ਜੇ ਪੂਰਾ ਕਰਦੇ ਤੇ ਬਹੁਤ ਚੰਗੀ ਗੱਲ ਆ। ਤੇ ਹੁਣ ਜੇ ਆਖਰੀ ਸਾਲ 'ਚ ਵਾਅਦਾ ਪੂਰਾ ਕਰ ਦਿੰਦੇ ਆ ਤੇ ਜੇ ਉਹਦਾ ਫਾਇਦਾ ਨਾ ਕੋਈ ਤੇ ਨੁਕਸਾਨ ਵੀ ਕੋਈ ਨਹੀਂ ਹੋਣਾ ਜੀ। ਜੀ
ਬਿਲਕੁਲ, ਦੇਖੋ ਕੀ ਕਰਦੇ ਨੇ, ਫੈਸਲਾ ਮੁਕੰਮਲ ਪੂਰੀ ਇਹਨਾਂ ਦਾ ਪਹੁੰਚਦਾ ਹੈ ਕਿ ਹਾਂ ਪੂਰਾ ਹੋ ਜਾਂਦਾ ਕਿ ਨਹੀਂ ਹੋ ਜਾਂਦਾ, ਕਿ ਚਰਚਾਵਾਂ ਦੇ ਵਿਚਾਲੇ ਹੀ ਰਹਿ ਜਾਂਦਾ ਕਿ ਲੱਗਣਾ ਸੀ, ਹੋ ਰਹੀ ਸੀ ਸੋਚ, ਕੋਈ ਸਹਿਮਤੀ ਨਹੀਂ ਬਣੀ। ਦੇਖੋ ਕੀ ਹੁੰਦਾ ਆਉਂਦੇ ਸਮੇਂ ਨੂੰ ਲੈ ਕੇ। ਪਰ ਸਾਹਿਬ, ਬੀਤੇ ਦਿਨੀ ਅਰਵਿੰਦ ਖੰਨਾ, ਮੀਤ ਪ੍ਰਧਾਨ ਭਾਜਪਾ ਦੇ, shiromani akali dal 'ਚ ਸ਼ਾਮਲ ਹੋ ਗਏ, ਭਾਜਪਾ ਨੂੰ ਛੱਡ ਦਿੱਤਾ। ਫਿਰ ਵੀ ਗੱਠਜੋੜ ਦੀਆਂ ਗੱਲਾਂ ਹੋ ਰਹੀਆਂ ਨੇ ਉਹਨਾਂ ਦੇ ਵੱਲੋਂ। ਵੈਸੇ ਵੀ ਗੱਠਜੋੜ ਜਿਹੜਾ ਅਕਾਲੀ ਆਗੂ ਕਰਦੇ ਹੀ ਨੇ, ਤੇ ਇਹ ਵੀ ਅਕਾਲੀ ਦਲ ਚਾਹੁੰਦੇ ਹੀ ਸ਼ੁਰੂ ਹੋ ਗਏ ਕਿ ਅਕਾਲੀ ਤੇ ਭਾਜਪਾ ਦਾ ਗੱਠਜੋੜ ਹੋਣਾ ਚਾਹੀਦਾ, ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਪੰਜਾਬ ਦੇ ਲੋਕ ਚਾਹੁੰਦੇ ਨੇ। ਚਾਹੁੰਦੇ ਕਿ ਨਹੀਂ ਚਾਹੁੰਦੇ ਪਤਾ ਨਹੀਂ, ਪਰ ਇਹ ਤਾਂ ਚਾਹੁੰਦੇ ਨੇ, ਸਾਰਿਆਂ ਨੂੰ ਨਜ਼ਰ ਆ ਰਿਹਾ ਵਾ। ਕੀ ਲੱਗਦਾ ਕਿ ਉਹਨਾਂ ਦੇ shiromani akali dal 'ਚ ਸ਼ਾਮਲ ਹੋਣ ਨਾਲ ਕੁਝ ਬਦਲੇਗਾ ਜਾਂ ਇਹਨਾਂ ਦੀ ਰਣਨੀਤੀ ਹੈ ਕੋਈ?
ਵੇਖੋ, ਜਿੱਥੋਂ ਗੱਲ ਅਰਵਿੰਦ ਖੰਨੇ ਦੀ ਗੱਲ ਆ, ਅਰਵਿੰਦ ਖੰਨੇ ਦਾ ਉੱਨੀ ਸੌ ਸਤਾਹਠ ਦਾ ਬਰਥ ਆ। ਸ਼ਾਇਦ ਤੁਹਾਨੂੰ ਹੈਰਾਨੀ ਲੱਗੇ, ਇਹ ਕੈਪਟਨ ਅਮਰਿੰਦਰ ਸਿੰਘ ਦਾ ਸਕਾ ਭਾਣਜਾ। ਜਿਹੜੀ ਇੱਕ ਨਵਿੰਦਰ ਕੌਰ, ਨਗਵਿੰਦਰ ਕੌਰ ਜਿਹੜੀ ਸੀ ਭੈਣ ਇਹਨਾਂ ਦੀ ਕੈਪਟਨ ਅਮਰਿੰਦਰ ਸਿੰਘ ਦੀ, ਉਹ ਵਿਪਨ ਖੰਨੇ ਨਾਲ ਵਿਆਹੀ ਸੀਗੀ। ਵਿਪਨ ਖੰਨਾ ਇੱਥੋਂ ਦਾ ਅਰੀਸ ਆਦਮੀ ਸੀਗਾ, ਉਹਦੇ ਨਾਲ ਵਿਆਹੀ ਸੀ ਤੇ ਉਹ ਫਿਰ ਨਗਿੰਦਰ ਫੂਲਕੀਆ ਤੋਂ ਨਗਿੰਦਰ ਜਿਹੜੀ ਸੀ ਉਹ ਖੰਨਾ ਬਣ ਗਈ। ਇਹ ਬੀਬੀ ਆਪਣੇ ਆਪ ਨੂੰ ਪ੍ਰਿੰਸੈਸ ਰਾਜਕੁਮਾਰੀ ਕਹਿੰਦੀ ਰਹੀ ਵੀ ਮੈਂ ਰਾਜਕੁਮਾਰੀ ਆ ਪਟਿਆਲਾ ਘਰਾਣੇ ਦੀ। ਉੱਨੀ ਸੌ ਇਕਹੱਤਰ ਦੇ ਵਿੱਚ ਭਾਰਤ ਸਰਕਾਰ ਨੇ ਅਠਾਈਵੀਂ ਸੋਧ ਕਰਕੇ ਸੰਵਿਧਾਨ ਦੇ ਵਿੱਚ ਤੇ ਸ਼ਾਹੀ ਕਿਤਾਬਾਂ ਨੂੰ ਖਤਮ ਕਰ ਦਿੱਤਾ ਸੀ, ਲੇਕਿਨ ਸਰਕਾਰ ਦੇ ਬਾਅਦ ਖਤਮ ਕਰਨ ਦੇ ਬਾਵਜੂਦ ਵੀ ਇਹਨਾਂ ਲੋਕਾਂ ਨੂੰ ਜਿਹੜਾ ਸੀ ਉਹ ਇੱਕ ਫੋਬੀਆ ਹੋਇਆ, ਉਹ ਰਿਹਾ ਉਸੇ ਤਰ੍ਹਾਂ ਹੀ। ਹੁਣ ਅਰਵਿੰਦ ਖੰਨਾ ਜਿਹੜੇ ਨੇ ਇਹ ਪਹਿਲਾਂ ਕਾਂਗਰਸ ਦੇ ਵਿੱਚ ਹੁੰਦੇ ਸੀਗੇ, ਕਿਉਂਕਿ ਇਹਨਾਂ ਦਾ ਮਾਮਾ ਜੀ ਕਾਂਗਰਸ ਦੇ ਮੁੱਖ ਮੰਤਰੀ ਵੀ ਰਹੇ ਨੇ। ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਸੱਤ ਤੱਕ ਇਹ ਰਹੇ ਨੇ ਮੈਂਬਰ। ਫਿਰ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਤੇ ਦੋ ਹਜ਼ਾਰ ਚੌਦਾਂ ਤੱਕ, ਤੁਸੀਂ ਕਹੋ ਜੀ ਹੁਣ ਸਤਾਰਾਂ ਤੱਕ ਕਿਉਂ ਨਹੀਂ ਕਿਹਾ? ਇਹ ਚੌਦਾਂ ਤੱਕ ਮੁੜ ਕੇ ਇਹਨਾਂ ਅਸਤੀਫਾ ਦਿੱਤਾ ਸੀ ਤੇ ਦੋ ਹਜ਼ਾਰ ਪੰਦਰਾਂ ਚ ਉੱਥੇ ਬਾਈ ਇਲੈਕਸ਼ਨ ਹੋਈ ਸੀਗੀ। ਉਸ ਬਾਈ ਇਲੈਕਸ਼ਨ ਦੇ ਵਿੱਚ ਜਿਹੜਾ ਸੀਗਾ ਉੱਥੋਂ ਗੋਬਿੰਦ ਸਿੰਘ ਲੌਂਗੋਵਾਲ ਅਕਾਲੀ ਦਲ ਦੇ ਜਿਹੜੇ ਸੀ ਉਹ ਚੁਣੇ ਗਏ ਸੀ।
ਹੁਣ ਅਰਵਿੰਦ ਖੰਨਾ ਹੋਣੀ ਉਹ ਤਾਂ ਬੀਜੇਪੀ ਸ਼ਾਮਲ ਚਲੇ ਗਏ ਪੰਦਰਾਂ ਚ, ਇਹ ਬੀਜੇਪੀ ਚ ਰਹੇ, ਹੁਣ ਪਤਾ ਨਹੀਂ ਇਹਨਾਂ ਨੂੰ ਕੀ ਦੌਰਾ ਪਿਆ, ਕਿਉਂ ਚਫੇਰ ਗੜੀਏ ਤੇ ਹੈਗੇ ਆ, ਕਦੀ ਕਿਸੇ ਪਾਰਟੀ 'ਚ ਕਦੀ ਕਿਸੇ ਪਾਰਟੀ 'ਚ। ਸਿਰਫ ਤੇ ਸਿਰਫ ਇਹਨਾਂ ਨੂੰ ਇਹ ਗੱਲ ਸੀਗੀ ਵੀ ਇਹਨਾਂ ਨੇ ਇੱਕ ਆਪਣੀ ਤੇ ਫਿਰ ਜਿਹੜਾ ਇਹਨਾਂ ਨੂੰ ਇਹ ਸੀਗਾ ਵੀ ਇਸ ਹਲਕੇ, ਸੰਗਰੂਰ ਹਲਕੇ ਦੇ ਵਿੱਚ ਅੱਜ ਬਾਦਲ ਦਲ ਦਾ ਕੋਈ ਵੀ ਲੀਡਰ ਨਹੀਂ ਰਹਿ ਗਿਆ
ਜੀ
ਤੇ ਬਾਦਲ ਦਲ ਦੇ ਇਹੀ ਲੀਡਰ ਨੇ ਬਣਨਗੇ, ਇਸ ਕਰਕੇ ਉੱਥੇ ਗਏ ਨੇ ਵੀ ਇੱਥੇ ਮੇਰੀ ਪੁੱਛ ਪੜਤਾਲ ਹੋ ਜਾਏਗੀ ਤੇ ਟਿਕਟ ਵੀ ਮਿਲ ਜੂ, ਟਿਕਟ ਤੇ ਮਿਲ ਜੇਗੀ ਤੇ ਕੋਈ ਪ੍ਰੋਬਲਮ ਨਹੀਂ ਹੈਗੀ। ਕੋਈ ਮਾਇਆਧਾਰੀ ਅਸਾਮੀ ਹੈ, ਜੇ ਉੱਦਾਂ ਨਾ ਮਿਲੀ ਤੇ ਪੈਸੇ ਖਰਚ ਕੇ ਵੀ ਟਿਕਟ ਲੈ ਸਕਦੇ। ਲੇਕਿਨ ਫੇਰ ਵੀ ਇਹਨਾਂ ਦੀ ਇੱਕ ਉਮੀਦ ਫਾਊਂਡੇਸ਼ਨ ਉੱਨੀ ਸੌ ਸਤਾਨਵੇਂ ਚ ਬਣਾਈ ਸੀ। ਇਸ ਉਮੀਦ ਫਾਊਂਡੇਸ਼ਨ ਦੇ ਤਹਿਤ ਇਹਨਾਂ ਨੇ ਸਮਾਜ ਸੇਵੀ ਦੇ ਬਹੁਤ ਸਾਰੇ ਕੰਮ ਕੀਤੇ ਨੇ, ਜਿਨ੍ਹਾਂ ਕਰਕੇ ਇਹ ਚਰਚਾ ਦੇ ਵਿੱਚ ਨੇ। ਇਹਨਾਂ ਦੀ ਵਧੀ ਨਵਿੰਦਰ ਕੌਰ ਲਈ ਫੂਲਕੀਆ ਹੁੰਦੀ ਸੀਗੀ, ਉਹ ਨਗਿੰਦਰ ਖੰਨਾ ਬਣ ਗਈ। ਇਹਨਾਂ ਦੀ ਸ਼ਾਦੀ ਉਹਨਾਂ ਹੁੰਦੀ, ਇਹ ਕੈਪਟਨ ਅਮਰਿੰਦਰ ਸਿੰਘ ਦੇ ਸਕੇ ਭਾਣਜੇ ਨੇ। ਹੁਣ ਜਿਹੜੇ ਇਹ ਖੰਨਾ ਸਾਹਿਬ ਚਲੇ ਗਏ ਨੇ ਤੇ ਖੰਨਾ ਸਾਹਿਬ ਨੂੰ ਜਦੋਂ ਪੁੱਛਿਆ ਗਿਆ ਵੀ ਤੁਸੀਂ ਅਕਾਲੀ ਦਲ 'ਚ ਸ਼ਾਮਲ ਕਿਉਂ ਹੋ ਗਏ ਨੇ ਜੀ, ਵਧੀਆ ਪਾਰਟੀ ਪੰਜਾਬ ਦੀ ਪਾਰਟੀ ਹੈ। ਨਾਲੇ ਉਹ ਕਹਿੰਦੇ ਜੀ ਮੈਂ ਸਿਆਸੀ ਤੌਰ ਤੇ ਜਾਂ ਵਿਚਰਨ ਦੀ ਬਜਾਏ ਜ਼ਿਆਦਾ ਮੈਂ ਸਮਾਜਿਕ ਤੌਰ ਤੇ ਵਿਚਰਦਾ ਵਾਂ, ਲੋਕਾਂ ਦੀ ਮਦਦ ਕਰਦਾ। ਦੋ ਹਜ਼ਾਰ ਦੋ ਦੇ ਵਿੱਚ ਇਹਨਾਂ ਸੰਗਰੂਰ ਤੋਂ ਚੋਣ ਲੜੀ ਸੀ ਤੇ ਦੋ ਹਜ਼ਾਰ ਬਾਰਾਂ ਵਿੱਚ ਜਾ ਕੇ ਇਹਨਾਂ ਧੂਰੀ ਤੋਂ ਚੋਣ ਲੜੀ ਸੀ। ਇਸ ਕਰਕੇ ਇਹਨਾਂ ਨੇ ਜਿਹੜੀ ਰਵਿੰਦਰ ਖੰਨਾ ਨੇ ਆਪਣੀ ਪਾਰਟੀ ਤੀਸਰੀ ਪਾਰਟੀ ਬਦਲ ਲਈ ਆ। ਉਮੀਦ ਆ ਵੀ ਜੇ ਇਸੇ ਤਰ੍ਹਾਂ ਕੰਮ ਚੱਲਦਾ ਰਿਹਾ, ਕਿਤੇ ਇਹਨਾਂ ਨੂੰ ਪਤਾ ਲੱਗ ਗਿਆ ਵੀ ਆਮ ਆਦਮੀ ਪਾਰਟੀ ਦਾ ਵੀ ਕੁਝ ਆਧਾਰ ਇੱਥੇ ਵੱਧ ਰਿਹਾ ਵਾ, ਤੇ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਚੌਥੀ ਪਾਰਟੀ ਵੀ ਬਦਲ ਸਕਦੇ ਨੇ ਜੀ।
ਜੀ ਦੇਖੋ ਕੀ ਕਰਦੇ ਨੇ। shiromani akali dal ਦੀ ਗੱਲ ਹੋਈ ਹੈ ਤਾਂ sukhbir singh badal ਦਾ ਮੈਂ ਜ਼ਿਕਰ ਕਰਾਂਗੀ। sukhbir singh badal ਦੀ ਅੱਜ ਮੋਹਾਲੀ ਅਦਾਲਤ 'ਚ ਪੇਸ਼ੀ ਸੀ, ਚੰਡੀਗੜ੍ਹ ਅਦਾਲਤ 'ਚ ਮਾਫ ਕਰਨਾ, ਪਰ ਉਹ ਪੇਸ਼ ਨਹੀਂ ਹੋਏ। ਇੱਕ ਵਾਰ ਫਿਰ ਪੇਸ਼ੀ ਤਾਂ ਸ਼ਨੀਵਾਰ ਵੀ ਸੀ, ਉਸ ਦਿਨ ਵੀ ਨਹੀਂ ਗਏ ਤੇ ਅੱਜ ਵੀ ਨਹੀਂ ਗਏ।
sukhbir singh badal ਜਿਹੜੇ ਨੇ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਤੋਂ ਪਹਿਲਾਂ ਜਿਹੜੇ ਅਰਵਿੰਦ ਕੇਜਰੀਵਾਲ, ਉਹ ਆਰ ਪੀ ਸਿੰਘ ਜਿਹੜੇ ਅਖੰਡ ਕੀਰਤਨੀ ਜਥੇਦਾਰ ਜਥੇ ਦੇ ਬੁਲਾਰੇ ਨੇ, ਇੱਕ ਧਾਰਮਿਕ ਸੰਸਥਾ ਸਾਡੀ ਹੈਗੀ ਆ ਜਿਨ੍ਹਾਂ ਦਾ ਮੁੱਖ ਕੰਮ ਆ ਵੀ ਧਰਮ ਪ੍ਰਚਾਰ ਕਰਨਾ, ਧਰਮ ਪ੍ਰਚਾਰ ਕਰਨਾ ਤੇ ਨਾਲ ਬਕਾਇਦਾ ਤੌਰ ਤੇ ਸੰਗਤਾਂ ਨੂੰ ਅੰਮ੍ਰਿਤ ਛਕਾਉਣਾ। ਇਹ ਬੜੇ ਆਪਣੇ ਅਸੂਲਾਂ ਦੇ ਪਾਬੰਦ ਜਿਹੇ ਬੰਦੇ ਹੁੰਦੇ ਆ। ਇਹਨਾਂ ਦੇ ਘਰ ਜਦੋਂ ਕੇਜਰੀਵਾਲ ਸਾਹਿਬ ਆਉਂਦੇ ਆ ਤੇ ਇਮੀਡੀਏਟਲੀ sukhbir singh badal ਬਿਆਨ ਦੇ ਦਿੰਦੇ ਆ ਵੀ ਵੇਖੋ ਹੁਣ ਅੱਤਵਾਦੀਆਂ ਦਾ ਸਹਾਰਾ ਲੈ ਰਹੇ ਨੇ।
ਪਹਿਲਾਂ ਤੁਹਾਨੂੰ ਪਤਾ ਉਹ ਗੁਰਿੰਦਰ ਕੇ ਗੁਰਦੀਪ ਘਾਲੀ ਸੀਗੀ, ਉਹਦਾ ਸੁਪਨਾ ਸੀ ਵੀ ਮੈਂ ਹੁਣ ਗੈਂਗਸਟਰਾਂ ਵਾਲੇ ਜਾਂ ਅੱਤਵਾਦੀਆਂ ਵਾਲੇ ਪਾਸੇ, ਖਾਲਸੇ ਦੇ ਪਾਸੇ ਆਇਆ ਤੇ ਮੈਂ ਪੋਲੀਟੀਕਲ ਆਗੂ ਬਣਨਾ। ਉਹਦੇ ਘਰ ਗਏ ਸੀ, ਉਦੋਂ ਵੀ ਨਾ ਰੌਲਾ ਪਾਇਆ ਵੀ ਇੱਕ ਅੱਤਵਾਦੀ ਦੇ ਘਰ ਜਾ ਕੇ ਆਏ ਨੇ, ਰਾਤ ਰਹਿ ਕੇ ਆਏ ਨੇ ਸਾਡੇ ਕੇਜਰੀਵਾਲ ਸਾਹਿਬ। ਫਿਰ ਇਹਨਾਂ ਨੇ ਇਹ ਕਹਿਤਾ ਵੀ ਅਖੰਡ ਕੀਰਤਨੀ ਜਥੇ ਵਾਲੇ ਜਿਹੜੇ ਨੇ ਆਰਪੀ ਸਿੰਘ ਗੋਰੀ, ਇਹ ਖਾਲਿਸਤਾਨੀ ਨੇ, ਇਹ ਅੱਤਵਾਦੀ। ਜਦੋਂ ਇਹਨਾਂ ਦਾ ਅਖਬਾਰ 'ਚ ਬਿਆਨ ਛਪਦਾ ਤੇ ਫਿਰ ਉਹ ਅਦਾਲਤ 'ਚ ਕੇਸ ਕਰ ਦਿੰਦੇ ਆ। ਦੋ ਹਜ਼ਾਰ ਸਤਾਰਾਂ ਤੋਂ ਕੇਸ ਚੱਲਦਾ, ਕਦੀ ਬੰਦ ਹੋ ਗਿਆ, ਕਦੀ ਚੱਲ ਪਿਆ। ਉਹਨਾਂ ਨੂੰ ਅਪਰੋਚ ਕੀਤਾ ਕਿ ਉਹਨਾਂ ਕਿਹਾ ਬਿਲਕੁਲ ਨਹੀਂ, ਆਪਾਂ ਨਾ ਤੇ ਇਹਨਾਂ ਨੂੰ ਮਾਫੀ ਮੰਗਾਉਣੀ ਆ ਤੇ ਨਾ ਮਾਫ ਕਰਨਾ ਵਾ, ਆਪਾਂ ਤਾਂ ਮੈਦਾਨੇ ਜੰਗ 'ਚ ਖੜੇ ਆ ਵੀ ਜੋ ਹੁਣ ਅਦਾਲਤ ਕਰੂਗੀ ਵੇਖਾਂਗੇ ਕੀ ਕਰਦੀ ਕੀ ਨਹੀਂ ਕਰਦੀ। ਤੇ sukhbir singh badal ਦੇ ਪਿੱਛੇ ਦੇ ਇੱਥੇ ਗੈਰ ਜ਼ਮਾਨਤੀ ਵਾਰੰਟ ਵੀ ਜਾਰੀ ਕੀਤੇ ਗਏ ਸੀਗੇ। ਇਹਨਾਂ ਨੇ ਪੇਸ਼ ਹੋ ਕੇ ਮੁੜ ਕੇ ਉਹ ਵਾਰੰਟ ਜਿਹੜੇ ਸੀ ਉਹ ਆਪਣੀ ਜ਼ਮਾਨਤ ਕਰਾ ਲਈ ਸੀਗੀ, ਲੇਕਿਨ ਅੱਜ ਫਿਰ ਉਹਨਾਂ ਕਹਿਤਾ ਜੀ ਮੈਂ ਤੇ ਕਿਸੇ ਮੀਟਿੰਗ ਜਾ ਰਿਹਾ, ਲਿਖ ਕੇ ਭੇਜਤਾ ਵੀ ਮੈਂ ਪੇਸ਼ ਨਹੀਂ ਹੋ ਸਕਦਾ। ਔਰ ਇਹਨਾਂ ਨੇ ਪੇਸ਼ੀ ਤੋਂ ਛੋਟ ਵੀ ਮੰਗੀ ਹੈ। ਇੱਕ ਦੂਸਰਾ ਕੇਸ ਸੀਗਾ ਜਿਹੜਾ ਇਹਨਾਂ ਨੇ ਪਿਛਲੇ ਸਾਲ ਨਵੰਬਰ ਕੇ ਅਕਤੂਬਰ ਦੇ ਵਿੱਚ ਇੱਕ ਗਏ ਸੀ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਨ, ਉਹ ਵੀ ਕੇਸ ਦਰਜ ਹੋਇਆ ਸੀਗਾ, ਉਹ 'ਚ bikram singh majithia ਵੀ ਸ਼ਾਮਲ ਨੇ। ਇਹਦੇ ਵਿੱਚ ਹੁਣ ਇਸ ਕੇਸ ਦੇ ਵਿੱਚ ਇਹਨਾਂ ਨੂੰ ਅਜੇ ਤੱਕ ਕੋਈ ਰਾਹਤ ਤੇ ਮਿਲੀ ਨਹੀਂ, ਲੇਕਿਨ ਫਿਰ ਵੀ ਅੱਜ ਫਿਰ ਇੱਕ ਵਾਰੀ ਇਹ ਪੇਸ਼ ਨਹੀਂ ਹੋਏ ਤੇ ਜੇ ਜੱਜ ਦਾ ਦਿਮਾਗ ਘੁੰਮ ਗਿਆ ਤਾਂ ਉਹ ਇਹਨਾਂ ਦੀ ਬੇਲ ਕੈਂਸਲ ਵੀ ਕਰ ਸਕਦਾ, ਫਿਰ ਅੱਪਰ ਕੋਰਟ ਜਾਣਾ ਪਊਗਾ।
ਜੀ।
ਲੇਕਿਨ ਹਾਲੀ ਇਹੋ ਜਿਹੀ ਨੌਬਤ ਆਈ ਨਹੀਂ ਕਿਉਂਕਿ ਇਹ ਮਾਨਹਾਨੀ ਦਾ ਕੇਸ ਆ। ਦੇਖਦੇ ਹਾਂ ਅੱਗੇ ਕੀ ਬਣਦਾ, ਲੇਕਿਨ ਅੱਜ ਉਹਨਾਂ ਨੇ ਉਹਦੇ 'ਚ ਪੇਸ਼ੀ ਨਹੀਂ ਭੁਗਤੀ ਤੇ ਆਪਣੀ ਐਪਲੀਕੇਸ਼ਨ ਬੇਨਤੀ ਭੇਜ ਦਿੱਤੀ ਹੈ ਕਿ ਵੀ ਮੈਂ ਬਾਹਰ ਬਿਜ਼ੀ ਹਾਂ, ਮੈਂ ਪੇਸ਼ ਨਹੀਂ ਹੋ ਸਕਦਾ ਜੀ। ਜੀ
bikram majithia ਦਾ ਤੁਸੀਂ ਜ਼ਿਕਰ ਕੀਤਾ ਹੈ, ਜਿਸ ਹਿਸਾਬ ਦੇ ਨਾਲ ਹੁਣ ਮਜੀਠੀਆ ਦੀ ਰਿਹਾਈ ਹੋਈ ਹੈ, ਪਰ ਜੋ ਮਾਮਲਾ ਤੁਸੀਂ ਗੱਲ ਕੀਤੀ ਕਿ ਇਹਨਾਂ ਨੇ ਮੁੱਖ ਮੰਤਰੀ ਦੀ ਕ- ਰਿਹਾਇਸ਼ ਦਾ ਜੋ ਘਿਰਾਓ ਕੀਤਾ ਸੀ, ਉਸ ਵੇਲੇ ਅਕਾਲੀ ਆਗੂਆਂ ਦੇ ਪਰਚੇ ਦਰਜ ਹੋਏ, ਪੁਲਿਸ ਨੇ ਇਲਜ਼ਾਮ ਲਗਾਏ ਸੀ ਕਿ ਸਰਕਾਰੀ ਕੰਮ 'ਚ ਵਿਘਨ ਪਾਇਆ, ਬੈਰੀਕੇਡ ਤੋੜੇ, ਉਸ ਦੇ ਵਿੱਚ ਹਾਈ ਕੋਰਟ ਨੇ ਰੋਕ ਹਟਾ ਦਿੱਤੀ ਹੈ। ਲੱਗਦਾ ਹੈ ਕਿ ਦੂਸਰੇ ਮਾਮਲੇ 'ਚ ਰਿਹਾਈ ਮਿਲ ਗਈ ਤੇ ਹੁਣ ਉਹ ਹਾ- ਉਹ ਜਿਹੜਾ ਜਿਹੜੀ ਰੋਕ ਹਟਾਈ ਹੈ ਉਸ ਦੇ ਨਾਲ ਕੋਈ ਸੰਬੰਧ ਹੈ ਉਸਦਾ, ਤੇ ਉਸ ਮਾਮਲੇ 'ਚ ਬਿਕਰਮ ਮਜੀਠੀਆ।
ਤੇ ਉਹਦੇ ਨਾਲ ਬਹੁਤਾ ਫਰਕ ਨਹੀਂ, ਉਹਨਾਂ 'ਚ ਬੇਲ ਹੋ ਚੁੱਕੀ, ਪਹਿਲਾਂ ਬੇਲ ਹੋ ਚੁੱਕੀ ਹੋਈ ਤੇ ਗੱਲ ਕੋਈ ਹੈ ਨਹੀਂ ਇੰਨੀ ਕੋਈ, ਕਿਉਂ ਛੋਟਾ ਜਿਹਾ ਕੇਸ ਹੈ। ਇਹੋ ਜਿਹੇ ਕੇਸ ਜਿਹੜੇ ਆਮ ਤੌਰ ਤੇ ਰੱਦ ਹੀ ਹੁੰਦੇ, ਉਹਨਾਂ ਕੇਸਾਂ ਦਾ ਕੁਛ ਨਹੀਂ ਬਣਦਾ ਹੁੰਦਾ। ਇਹਨਾਂ ਦੇ ਕੇਸ ਹੋ ਸਕਦਾ ਵੀ ਅਗਲੀ ਅਗਲੀ ਤਰੀਕ ਤੇ ਸਰਕਾਰ ਵਾਪਸ ਲੈ ਲੈਂਦੀ, ਜੱਜ ਹੀ ਬਰੀ ਕਰ ਦਿੰਦਾ ਵੀ ਸਾਬਤ ਹੀ ਨਹੀਂ ਹੋਇਆ ਵੀ ਉਹਨਾਂ ਦੇ ਉਹਨਾਂ ਨੇ ਕੰਮ 'ਚ ਰੁਕਾਵਟ ਪਾਈ ਹੈ।
ਹੂੰ।
ਇਹ ਤੇ ਸਿਰਫ ਇੱਕ ਡਰਾਵਾ ਦੇ ਤੌਰ ਤੇ ਕੇਸ ਦਰਜ ਕੀਤੇ ਜਾਂਦੇ, ਲੇਕਿਨ ਜਿਹੜਾ ਪਹਿਲਾ ਕੇਸ ਸੀ ਉਹਨਾਂ ਦਾ ਡੀਏ ਦਾ, ਉਹ ਬੜਾ ਸੀਰੀਅਸ ਕੇਸ ਸੀਗਾ। ਉਹਦੇ ਵਿੱਚ ਜਿਹੜੀ ਬੇਲ ਮਿਲੀ ਆ ਉਹਦੇ ਵਿੱਚ ਲੱਗਦਾ ਵੀ ਕਿਤੇ ਨਾ ਕਿਤੇ ਪੋਲੀਟੀਕਲ ਇੰਟਰਫੇਰੈਂਸ ਹੈਗੀ ਹੈ ਜੀ।
ਜੀ ਬਿਲਕੁਲ। ਹਰਚਰਨ ਸਿੰਘ ਭੁੱਲਰ ਤੇ ਵਧਦੇ ਅੱਗੇ। ਹਰਚਰਨ ਸਿੰਘ ਭੁੱਲਰ ਮੁਅੱਤਲ ਡੀਆਈਜੀ, ਉਸ ਦੇ ਜ਼ਮਾਨਤ ਪਟੀਸ਼ਨ ਤੇ ਵੀ ਅੱਜ ਹਾਈ ਕੋਰਟ 'ਚ ਸੁਣਵਾਈ ਸੀ, ਉਸ ਨੂੰ ਕੋਈ ਰਾਹਤ ਨਹੀਂ ਮਿਲੀ। ਅੱਜ ਹਾਈ ਕੋਰਟ ਨੇ ਝਟਕਾ ਦਿੱਤਾ ਉਹਨਾਂ ਨੂੰ ਵੀ।
ਵੇਖੋ, ਜਿੱਥੋਂ ਤੱਕ ਹਰਚਰਨ ਸਿੰਘ ਭੁੱਲਰ ਦੀ ਗੱਲ ਹੈ ਜੀ, ਹਰਚਰਨ ਸਿੰਘ ਭੁੱਲਰ ਹੋਰੀ ਜਿਹੜੇ ਨੇ, ਇਹਨਾਂ ਦੀ ਇਹਨਾਂ ਦੇ ਖਿਲਾਫ ਇੱਕ ਪਰਚਾ ਦਰਜ ਹੋਇਆ ਸੀਗਾ। ਉਸ ਪਰਚੇ ਦੇ ਵਿੱਚ ਰਿਸ਼ਵਤ ਦਾ ਪਰਚਾ ਦਰਜ ਇਹਨਾਂ ਦੇ ਵੱਲੋਂ ਕੀਤਾ ਗਿਆ ਸੀਗਾ। ਇਹਨਾਂ ਦੇ ਘਰੋਂ ਸਾਢੇ ਸੱਤ ਕਰੋੜ ਰੁਪਏ ਨਗਦ ਤੇ ਢਾਈ ਕਿਲੋ ਸੋਨਾ ਤੇ ਮਹਿੰਗੀਆਂ ਘੜੀਆਂ ਬਰਾਮਦ ਹੋਈਆਂ ਸੀ। ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ ਇਸ ਮਾਮਲੇ 'ਚ ਉਹਨਾਂ ਵਿਰੁੱਧ ਆਮਦਨ ਤੋਂ ਵੱਧ ਜਾਇਦਾਦ ਦਾ ਬਣਾਉਣ ਦਾ ਇੱਕ ਹੋਰ ਕੇਸ ਦਰਜ ਕੀਤਾ ਗਿਆ ਸੀ। ਭ੍ਰਿਸ਼ਟਾਚਾਰ ਦਾ ਜਿਹੜਾ ਮਾਮਲਾ ਸੀ, ਉਹਦੇ ਵਿੱਚ ਵੀ ਇਹਨਾਂ ਦੇ ਵਿੱਚ ਨਿਸਬਤ ਜ਼ਮਾਨਤ ਜਿਹੜੀ ਅਰਜ਼ੀ ਪਾਈ ਸੀ ਸੀਬੀਆਈ ਦੀ ਅਦਾਲਤ ਨੇ, ਹਾਈ ਕੋਰਟ ਨੇ ਉਹ ਰੱਦ ਕਰ ਦਿੱਤੀ ਹੈ। ਇਸ ਦੇ ਫੈਸਲੇ ਨਾਲ ਲਗਭਗ ਇਹਨਾਂ ਨੂੰ ਹਾਲ ਦੀ ਘੜੀ ਜੇਲ੍ਹ 'ਚ ਰਹਿਣਾ ਪਊਗਾ। ਇਹਨਾਂ ਦੇ ਉੱਤੇ ਸੀਬੀਆਈ ਦੇ ਵਕੀਲ ਨੇ ਇਹ ਗੱਲ ਕਹੀ ਵੀ ਜੇਕਰ ਤੁਸੀਂ ਇਸ ਬੰਦੇ ਨੂੰ ਜਿਹੜਾ ਵਾ ਉਹ ਦੇ ਦਿੰਦੇ ਹੋ, ਜ਼ਮਾਨਤ ਦਿੰਦੇ ਹੋ, ਇਹ ਬੰਦਾ ਬੜਾ ਪ੍ਰਭਾਵਸ਼ਾਲੀ ਆ ਤੇ ਬੜੇ ਵੱਡੇ ਅਹੁਦੇ ਤੇ ਰਿਹਾ ਵਾ, ਇਸ ਕਰਕੇ ਲੋਕਾਂ ਦੇ ਉੱਤੇ ਪ੍ਰਭਾਵ ਪਾ ਸਕਦਾ, ਇਹ ਬਾਹਰ ਆ ਕੇ ਜਿਹੜੇ ਸਾਡੇ ਗਵਾਹ ਨੇ ਉਹਨਾਂ ਨੂੰ ਮੁਕਰਾ ਸਕਦਾ ਵਾ, ਉਹਨਾਂ ਤੇ ਦਬਾਅ ਪਾ ਸਕਦਾ, ਉਹਨੂੰ ਡਰਾ ਸਕਦਾ ਵਾ, ਤੇ ਇਹਨੂੰ ਇਸ ਕਰਕੇ ਕਿਸੇ ਪ੍ਰਕਾਰ ਦੀ ਜਿਹੜੀ ਉਹ ਛੋਟ ਨਾ ਦਿੱਤੀ ਜਾਵੇ। ਅਕਤੂਬਰ ਦੋ ਹਜ਼ਾਰ ਪੱਚੀ 'ਚ ਸੀਬੀਆਈ ਨੇ ਰਿਸ਼ਵਤਖੋਰੀ ਦਾ ਮਾਮਲਾ ਦਰਜ ਕੀਤਾ ਸੀ ਤੇ ਉਸ ਕੇਸ 'ਚ ਇਹਨਾਂ ਨੂੰ ਕੋਈ ਰਾਹਤ ਨਹੀਂ ਮਿਲੀ। ਇਹਦਾ ਮਤਲਬ ਵੀ ਭੁੱਲਰ ਸਾਹਿਬ ਨੂੰ ਅਜੇ ਜਿਹੜੀ ਦਿਲ ਜੇਲ੍ਹ ਦੀ ਦਾਲ ਆ ਹੋਰ ਸਮਾਂ ਪੀਣੀ ਪਊਗੀ। ਹੁਣ ਉਮੀਦ ਆ ਵੀ ਇਹ ਸੁਪਰੀਮ ਕੋਰਟ ਜਾ ਕੇ ਚੈਲੰਜ ਕਰਨਗੇ, ਫਿਰ ਹੋ ਸਕਦਾ ਉਹਨਾਂ ਨੂੰ ਸ਼ਰਤਾਂ ਦੇ ਤਹਿਤ ਕੋਈ ਨਾ ਕੋਈ ਜਿਹੜੀ ਆ ਉਹ ਮਿਲ ਜਾਵੇ, ਰਾਹਤ ਮਿਲ ਜਾਵੇ। ਜੀ
ਦੇਖੋ ਜਾਂਦੇ ਕਿ ਨਹੀਂ ਜਾਂਦੇ ਨੇ, ਇੱਥੇ ਤਾਂ ਉਮੀਦ ਸੀ ਪਰ ਹਾਈ ਕੋਰਟ ਨੇ ਝਟਕਾ ਹੀ ਦੇ ਦਿੱਤਾ। ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਪਿਛਲੇ ਦਿਨੀ ਜੋ ਟਿੱਪਣੀ ਕੀਤੀ ਗਈ ਸੀ, ਉਸ ਨੂੰ ਲੈ ਕੇ ਆਮ ਆਦਮੀ ਪਾਰਟੀ ਨੇ ਬਹੁਤ ਹਾਈਲਾਈਟ ਉਹ ਗੱਲ ਕੀਤੀ, ਰੋਸ ਪ੍ਰਦਰਸ਼ਨ ਕੀਤਾ, ਬੈਂਡ ਵਾਜੇ ਲੈ ਕੇ ਪਹੁੰਚ ਗਏ ਤੇ ਫਿਰ ਐਸਸੀ ਕਮਿਸ਼ਨ ਨੇ ਵੀ ਇੱਕ ਨੋਟਿਸ ਜਾਰੀ ਕੀਤਾ, ਪ੍ਰਤਾਪ ਬਾਜਵਾ ਨੇ ਰਿਸੀਵ ਨਹੀਂ ਕੀਤਾ ਤੇ ਫਿਰ ਹਾਈ ਕੋਰਟ ਪਹੁੰਚੇ ਪ੍ਰਤਾਪ ਬਾਜਵਾ। ਅੱਜ ਉਸ ਮਾਮਲੇ 'ਚ ਵੀ ਸੁਣਵਾਈ ਸੀ, ਉੱਥੇ ਕੀ ਹੋਇਆ, ਕੀ ਪ੍ਰਤਾਪ ਬਾਜਵਾ ਨੂੰ ਕੋਈ ਰਾਹਤ ਮਿਲੀ ਹੈ?
ਵੇਖੋ, ਜਿਹੜੇ ਪ੍ਰਤਾਪ ਸਿੰਘ ਬਾਜਵਾ ਵਾ, ਇਹ ਪੰਜਾਬ ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਆਗੂ ਨੇ ਤੇ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਵੱਲੋਂ ਬਾਜਵਾ ਨੂੰ ਇੱਕ ਜਾਰੀ ਕੀਤਾ ਗਿਆ ਸੀ ਸ਼ੋ ਕਾਜ਼ ਨੋਟਿਸ, ਕਾਰਨ ਦੱਸੋ ਨੋਟਿਸ। ਉਹ ਨੋਟਿਸ ਦੇ ਉੱਤੇ ਇਹਨਾਂ ਨੇ ਕਿਹਾ ਸੀਗਾ ਵੀ ਉਹਦੇ ਤੇ ਇਹਨਾਂ ਨੂੰ ਸਟੇ ਜਿਹੜਾ ਹਾਈ ਕੋਰਟ ਨੇ ਲਾਤੀ, ਹੁਣ ਸਟੇ ਮਿਲ ਗਈ ਇਹਨਾਂ ਨੂੰ। ਕਾਰਨ ਕੀ ਸੀਗਾ? ਕਾਰਨ ਇਹ ਸੀਗਾ ਵੀ ਸਾਡੇ ਇੱਥੇ ਹਰਭਜਨ ਸਿੰਘ ਈਟੀਓ ਇੱਕ ਮੰਤਰੀ ਨੇ, ਉਹ ਮੰਤਰੀ ਸਾਹਿਬ ਦਲਿਤ ਭਾਈਚਾਰੇ ਨਾਲ ਸੰਬੰਧਿਤ ਨੇ। ਉਹਨਾਂ ਨੇ ਇੱਕ ਇੰਟਰਵਿਊ 'ਚ ਇਹ ਗੱਲ ਕਹੀ ਵੀ ਮੇਰੇ ਫਾਦਰ ਜਿਹੜੇ ਉਹ ਬੈਂਡ ਵਾਜੇ ਪਾਰਟੀ ਦੇ ਹਿੱਸੇ ਹੁੰਦੇ ਸੀ ਤੇ ਬੈਂਡ ਵਜਾਉਂਦੇ ਸੀਗੇ, ਤੇ ਇਹ ਮੈਨੂੰ ਉਹਨਾਂ ਨੇ ਬੈਂਡ ਵਜਾਉਂਦੇ ਸੀ ਪੜ੍ਹਾਇਆ ਲਿਖਾਇਆ ਤੇ ਪ੍ਰਵਾਨ ਚੜ੍ਹਾਇਆ।
ਤੇ ਬਾਜਵਾ ਕਹਿੰਦੇ ਵੀ ਤੁਹਾਡੇ ਬਾਪੂ ਨੇ ਮਿਹਨਤ ਕੀਤੀ, ਚੰਗੀ ਗੱਲ, ਤੁਹਾਨੂੰ ਪੜ੍ਹਾਇਆ ਤੇ ਪ੍ਰਵਾਨ ਚੜਾਇਆ, ਤੇ ਜਿਹੜੀ ਤੁਸੀਂ ਕਰਪਸ਼ਨ ਕੀਤੀ ਹੈ ਨਾ ਇੱਥੇ, ਹੁਣ ਜਿਹੜੀ ਲੁੱਟਮਾਰ ਤੁਸੀਂ ਕੀਤੀ ਆ, ਇਸ ਲੁੱਟਮਾਰ ਨੂੰ ਲੈ ਕੇ ਹੁਣ ਤੁਹਾਡਾ ਬੈਂਡ ਬੈਂਡ ਅਸੀਂ ਵਜਾਵਾਂਗੇ ਅਸੀਂ। ਇਹਦੇ ਵਿੱਚ ਜਾਤੀ ਦੀ ਕੋਈ ਕਿਤੇ ਗੱਲ ਨਹੀਂ ਆਉਂਦੀ। ਪਹਿਲਾਂ ਤੇ ਸਾਡੇ ਜਿਹੜੀ ਆ ਆਮ ਆਦਮੀ ਪਾਰਟੀ ਜਿਹੜੇ ਪੰਜਾਬ ਦੇ ਮੁੱਦੇ ਨੇ, ਜਿਹੜਾ ਕੇਂਦਰ ਦੇ ਸਰਕਾਰ ਸਰਕਾਰ ਸੰਘਰਸ਼ ਕਰਨਾ ਉਹ ਤੇ ਕੀਤਾ ਨਹੀਂ, ਤੇ ਬਾਜਵੇ ਦੇ ਖਿਲਾਫ ਸਾਰੇ ਪੰਜਾਬ ਦੇ ਧਰਨੇ ਦੇ ਦਿੱਤੇ ਵੀ ਇਹਨੇ ਵੇਖੋ ਐਸਸੀ ਭਾਈਚਾਰੇ ਤੇ ਹਮਲਾ ਕੀਤਾ ਜੀ, ਐਸਸੀ ਭਾਈਚਾਰੇ ਤੋਹੀਨ ਕੀਤੀ ਆ, ਜਦੋਂ ਕਿ ਐਸਸੀ ਭਾਈਚਾਰੇ ਦਾ ਜ਼ਿਕਰ ਤੱਕ ਨਹੀਂ ਕਿਤੇ ਵੱਜਿਆ।
ਜੀ।
ਹੁਣ ਜਦੋਂ ਜ਼ਿਕਰ ਹੀ ਉਹਦੇ ਚ ਤੇ ਬਾਕੀ ਕੀ ਰਹਿ ਗਿਆ? ਇਸ ਕਰਕੇ ਇਹਨਾਂ ਨੇ ਫਿਰ ਉਹਦੇ ਤੇ ਹਾਈ ਕੋਰਟ ਜਾ ਕੇ ਪਟੀਸ਼ਨ ਉਹਦਾ ਜਿਹੜੀ ਸ਼ੋਕਾ ਨੋਟ ਜਾਰੀ ਕੀਤਾ ਸੀਗਾ ਅਨੁਸੂਚਿਤ ਜਾਤੀ ਕਮਿਸ਼ਨ ਨੇ, ਉਹਨੂੰ ਚੈਲੰਜ ਕੀਤਾ ਸੀ, ਉਹਨਾਂ ਨੂੰ ਸਟੇ ਕਰ ਦਿੱਤਾ। ਹਾਲ ਦੀ ਘੜੀ ਤੋਂ ਸਟੇ ਹੀ ਰਹਿਣਾ, ਹੁਣ ਨਾ ਸਟੇ ਟੁੱਟਣਾ ਵਾ ਨਾ ਅੱਗੇ ਕਾਰਵਾਈ ਹੋਣੀ ਹੈ। ਅਸੀਂ ਤੇ ਇਹ ਗੱਲ ਕਹਿੰਦੇ ਆ ਵੀ ਤੁਸੀਂ ਸਮਾਜਿਕ ਤੌਰ ਤੇ ਪਹਿਲਾਂ ਐਸਟੈਬਲਿਸ਼ ਤੇ ਕਰ ਲਓ ਵੀ ਵਾਕਿਆ ਹੀ ਉਹਨਾਂ ਨੇ ਕੋਈ ਟਿੱਪਣੀ ਕੀਤੀ ਹੈ ਦਲਿਤ ਸਮਾਜ ਦੇ ਉੱਤੇ। ਦਲਿਤ ਸਮਾਜ ਤੇ ਉਹਨਾਂ ਕੋਈ ਟਿੱਪਣੀ ਨਹੀਂ ਕੀਤੀ, ਇੱਕ ਮੰਤਰੀ ਦੇ ਬਿਆਨ ਦਾ ਜਵਾਬ ਦਿੱਤਾ ਸੀ। ਇਸ ਕਰਕੇ ਜਿਹੜੀ ਪੰਜਾਬ ਸਰਕਾਰ ਇਹਨਾਂ ਨੂੰ ਇੱਕ ਚੱਪਣੀ ਲਾ ਲੈਣੀ ਚਾਹੀਦੀ ਹੈ। ਤੇ ਗਾਂਹ ਮੈਂ ਕੁਝ ਕਹਿਣਾ ਨਹੀਂ ਗਾ ਵੀ ਜਿਹੜੇ ਤੇ ਪੰਜਾਬ ਦੇ ਮੁੱਦੇ ਨੇ, ਪੰਜਾਬ ਦੇ ਮੁੱਦੇ ਕਿਹੜੇ? ਐਸ ਵਾਈ ਦਾ ਮੁੱਦਾ ਵਾ, ਪੰਜਾਬ ਦਾ ਮੁੱਦਾ ਬੀਬੀਐਮਬੀ ਦਾ ਮੁੱਦਾ ਵਾ, ਪੰਜਾਬ ਦਾ ਮੁੱਦਾ ਰਾਜਸਥਾਨ ਨੂੰ ਪਾਣੀ ਜਾਣ ਦਾ ਮੁੱਦਾ ਵਾ, ਪੰਜਾਬ ਦਾ ਮੁੱਦਾ ਬਕਾਇਦਾ ਤੌਰ ਤੇ ਜਿਹੜੇ ਸਾਡੇ ਫੰਡ ਰੋਕੇ ਗਏ ਮੁੱਦਾ ਵਾ। ਕਿ ਇਹ ਕਦੀ ਉੱਥੇ ਬੈਂਡ ਵਾਜੇ ਲੈ ਕੇ ਜਾ ਕੇ ਧਰਨਾ ਦਿੱਤਾ ਕਿ ਕੇਂਦਰ ਸਰਕਾਰ ਦੇ ਸਾਹਮਣੇ ਵੀ ਸਾਡੇ ਪੈਸੇ ਰਿਲੀਜ਼ ਕਰੋ ਜੀ? ਉੱਥੇ ਤੇ ਇਹਨਾਂ ਦੀ ਬੋਲਤੀ ਬੰਦ ਹੋ ਜਾਂਦੀ ਹੈ। ਪਤਾ ਨਹੀਂ ਜੇ ਕਿਤੇ ਜਾ ਕੇ ਜਿਹੜੇ ਲੀਡਰ ਨੇ ਧਰਨਾ ਦਿੱਤਾ ਉਹਦੇ ਘਰ ਜਾ ਕੇ ਸ਼ਾਮਾਂ ਨੂੰ ਈਡੀ ਦਾ ਜਾਂ ਸੀਬੀਆਈ ਦਾ ਰੇਡ ਹੋ ਜਾਣਾ। ਇੱਥੇ ਤੁਸੀਂ ਇੱਕ ਜਿਹੜੀ ਆ ਇੱਕ ਪੋਲੀਟੀਕਲ ਬਿਆਨ ਨੂੰ ਜਿਹੜਾ ਸੀ ਉਹ ਬਾਤ ਦਾ ਪਤੰਗ ਬਣਾ ਕੇ ਜਿਸ ਤਰੀਕੇ ਨਾਲ ਤੁਸੀਂ ਉਜਾਗਰ ਕੀਤਾ ਵਾ, ਇਹਦੇ ਨਾਲ ਲੋਕੀ ਬਹੁਤੇ ਖੁਸ਼ ਨਹੀਂ ਹੋਏ ਤੁਹਾਡੇ ਉੱਤੇ ਜੀ।
ਜਾਂਦੇ ਜਾਂਦੇ ਮੈਂ ਗੱਲ ਕਰੂੰਗੀ ਡੇਰਾ ਬਿਆਸ ਮੁਖੀ ਦੀ। ਪਿਛਲੇ ਦਿਨ ਉਹਨਾਂ ਦੀਆਂ ਤਸਵੀਰਾਂ ਵਾਇਰਲ ਹੁੰਦੀਆਂ ਨੇ, ਰਾਜਨੀਤਿਕ ਰੈਲੀਆਂ 'ਚ ਵੀ ਪਹੁੰਚਦੇ ਨੇ ਤੇ ਕਾਫੀ ਚਰਚਾਵਾਂ ਸੀ ਭਾਜਪਾ 'ਚ ਸ਼ਾਮਲ ਹੋ ਜਾਣਗੇ, ਭਾਜਪਾ ਸੀਐਮ ਦਾ ਚਿਹਰਾ ਐਲਾਨ ਦੇਣਗੇ। ਚਲੋ ਉਹ ਤਾਂ ਹਜੇ ਸਤਾਈ ਦੀ ਗੱਲ ਹੈ, ਕੀ ਕੁਝ ਹੁੰਦਾ ਉਦੋਂ ਪਤਾ ਲੱਗੇਗਾ। ਪਰ ਇੱਕ ਫੈਸਲਾ ਲਿਆ ਗਿਆ ਡੇਰਾ ਬਿਆਸ ਦੇ ਵੱਲੋਂ ਕਿ ਹੁਣ ਗੁਰਿੰਦਰ ਸਿੰਘ ਢਿੱਲੋਂ ਦੇ ਨਾਲ ਕੋਈ ਰਾਜਨੀਤਿਕ ਸ਼ਖਸੀਅਤ ਜਿਹੜੀ ਉਹ ਤਸਵੀਰ ਖਿਚਵਾ ਕੇ ਖਿਚਵਾ ਨਹੀਂ ਸਕਦੀ, ਵਾਇਰਲ ਨਹੀਂ ਕਰ ਸਕਦੀ। ਕਿਸ ਤਰੀਕੇ ਨਾਲ ਦੇਖ ਰਹੇ ਹੋ ਇਸ ਫੈਸਲੇ ਨੂੰ?
Bikram Singh Majithia ਦੀ ਜੇਲ੍ਹ ਦੇ ਵਿੱਚ ਜਿਹੜੀ ਮੁਲਾਕਾਤ ਕਰਨ ਤੇ ਫਿਰ ਉਹਨਾਂ ਦੇ ਬਾਹਰ ਆ ਕੇ ਇਹ ਕਹਿਣਾ ਮੀਡੀਆ ਨੂੰ ਵੀ bikram majithia ਤੇ ਜਿਹੜੇ ਕੇਸ ਦਰਜ ਕੀਤੇ ਉਹ ਝੂਠੇ ਨੇ, ਇਹ ਬੜੀ ਵੱਡੀ ਗੱਲ।
ਜਿਹੜੀ ਉਹਨਾਂ ਨੇ ਆ ਕੇ ਮੀਡੀਆ ਨੂੰ ਸੰਬੋਧਨ ਕਰਕੇ ਕਹਿਤਾ ਵੀ ਇਹ ਕੇਸ ਝੂਠੇ ਨੇ, ਜਦੋਂ ਮਾਮਲਾ ਮਾਮਲਾ ਸਬਸਿਡਾਈਜ਼ਡ ਮਾਮਲਾ ਅਦਾਲਤ ਚ ਵਿਚਾਰ ਅਧੀਨ ਆ, ਤੁਸੀਂ ਕਿਵੇਂ ਕਿਸ ਨੂੰ ਬਰੀ ਕਰ ਸਕਦੇ ਹੋ?
ਬਿਲਕੁਲ।
ਇਹਦੇ ਤੇ ਸਾਡੇ ਮਾਨਯੋਗ ਭਗਵੰਤ ਮਾਨ ਹੋਰੀ ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ ਆ, ਉਹਨਾਂ ਨੇ ਵੀ ਇੱਕ ਵਿਅੰਗ ਕੱਸਿਆ ਸੀ ਇਹਦੇ 'ਚ। ਉਸ ਵਿਅੰਗ ਨੂੰ ਲੈ ਕੇ ਵੀ ਕਈਆਂ ਨੇ ਬੜਾ ਕੁਝ ਕਿਹਾ ਸੀ ਵੀ ਮੁੱਖ ਮੰਤਰੀ ਨੂੰ ਇਹ ਵਿਅੰਗ ਨਹੀਂ ਸੀ ਕੱਸਣਾ ਚਾਹੀਦਾ, ਇਹ ਬਾਬੇ ਨੇ, ਇਹ ਮਹਾਂਪੁਰਖ ਨੇ। ਤੇ ਜੇ ਮਹਾਂਪੁਰਖਾਂ ਦੀ ਅਸੀਂ ਜਨਮ ਪੱਤਰੀ ਖੋਲੀਏ ਤੇ ਇਹਦੇ ਵਿੱਚੋਂ ਬੜਾ ਕੁਝ ਨਿਕਲਦਾ, ਬੜਾ ਕੁਝ। ਜਿਹੜੀ ਰੈਨਬੈਕਸੀ ਇਹਨਾਂ ਦੀ ਆਪਣੀ ਹੈਗੀ ਸੀਗੀ ਕੰਪਨੀ, ਉਹ ਰੈਨਬੈਕਸੀ ਦੇ ਵਿੱਚ ਜਿਹੜੀ ਉਹ ਭਗਵੰਤ ਮਾਨ ਨੇ ਤੇ ਟਿੱਪਣੀ ਕੀਤੀ ਸੀ ਕਿ ਵੀ ਕੱਲ ਬਣ ਜਾਣ ਭਾਵੇਂ ਅੱਜ ਬਣ ਜਾਣ, ਅਦਾਲਤਾਂ ਦਾ ਉੱਥੇ ਰੱਬ ਵਰਗਾ ਜਿੱਥੇ ਮੁਲਾਕਾਤੀ ਜੱਜ ਬਣ ਜਾਣ। ਇਹ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਲੀਡਰ ਚੁੱਪ ਕਰ ਗਏ ਸੀ ਤੇ ਜਿਹੜੇ ਸਾਡੇ ਮਾਨਯੋਗ ਹੈਗੇ ਨੇ ਅਮਨ ਅਰੋੜਾ ਜੀ, ਪ੍ਰਧਾਨ ਨੇ ਆਮ ਆਦਮੀ ਪਾਰਟੀ ਪੰਜਾਬ ਦੇ, ਉਹਨਾਂ ਕਹਿਤਾ ਸੀ ਨਹੀਂ ਜੀ ਬਾਬਾ ਜੀ ਤੇ ਬਹੁਤ ਵਧੀਆ ਬੰਦੇ ਤੇ ਪਹੁੰਚੇ ਹੋਏ ਰੱਬ ਨੇ। ਹੁਣ ਜੇ ਆਪਾਂ ਇਹਨਾਂ ਦੀ ਗੱਲ ਕਰੀਏ ਰੈਨਬੈਕਸੀ ਕੰਪਨੀ ਦੀ, ਇਹਨਾਂ ਦੇ ਦੋ ਭਣੇਵੇਂ ਨੇ, ਸ਼ਵਿੰਦਰ ਮੋਹਨ ਸ਼ਵਿੰਦਰ ਸ਼ਵਿੰਦਰ ਮੋਹਨ ਸਿੰਘ ਤੇ ਇੱਕ ਹੈਗਾ ਇਹਨਾਂ ਦਾ ਮਾਲਵਿੰਦਰ ਸਿੰਘ। ਮਲਵਿੰਦਰ ਸਿੰਘ ਤੇ ਇਹਨਾਂ ਦੀ ਰੈਨਬੈਕਸੀ ਦੇ ਉਹਨੂੰ ਪੰਜਾਹ ਲੱਖ ਡਾਲਰ ਬਕਾਇਦਾ ਤੌਰ ਤੇ ਇਹਨਾਂ ਨੂੰ ਇੰਟਰਨੈਸ਼ਨਲ ਲੈਵਲ ਤੇ ਜੁਰਮਾਨਾ ਪਿਆ ਸੀ ਤੇ ਜੁਰਮਾਨਾ ਭਰਿਆ ਸੀ ਇਹਨਾਂ ਨੇ। ਅੱਜ ਇਹ ਬੰਦੇ ਜਿਹੜੇ ਆ ਉਹ ਪਾਈ ਪਾਈ ਨੂੰ ਤਰਸਦੇ ਫਿਰਦੇ ਆ। ਇਸ ਰੈਨਬੈਕਸੀ ਦੇ ਵਿੱਚ ਜਿਹੜੀਆਂ ਡੁਪਲੀਕੇਟ ਦਵਾਈਆਂ, ਨਕਲੀ ਦਵਾਈਆਂ ਬਣੀਆਂ ਜਾਂਦੀਆਂ ਰਹੀਆਂ, ਜਿਹਦੇ ਵਿੱਚ ਇਹ ਜਿਹੜੀ ਦਵਾਈ ਸੀਗੀ ਉਹ ਭੇਜੀ ਅਫਰੀਕਾ ਨੂੰ ਤੇ ਉੱਥੇ ਲੋਕਾਂ ਨੂੰ ਕੋਈ ਫਾਇਦਾ ਨਹੀਂ ਆਉਂਦਾ। ਮੁੜ ਕੇ ਇਹਨਾਂ ਦੇ ਵਿੱਚ ਇੱਕ ਲੇਡੀ ਸੀ ਕੈਥਰੀਨ, ਉਹਨੇ ਜਦੋਂ ਇਹਦੀ ਪੁੱਛਿਆ ਵੀ ਆਪਣੀ ਕੰਪੋਜ਼ਿੰਗ ਦਿਓ ਸਾਨੂੰ, ਤੇ ਇਹਨਾਂ ਦੇਣ ਤੋਂ ਇਨਕਾਰ ਕਰਦਾ ਤੇ ਉੱਥੋਂ ਫਿਰ ਅਖਬਾਰਾਂ 'ਚ ਖਬਰਾਂ ਛਪੀਆਂ। ਉਹਦੇ ਵਿੱਚ ਬਾਬਾ ਗੁਰਿੰਦਰ ਸਿੰਘ ਢਿੱਲੋਂ ਦਾ ਵੀ ਹੱਥ ਸੀਗਾ। ਕਿਉਂ? ਇਹਨਾਂ ਦੀ ਪਤਨੀ ਸ਼ਬਨਮ ਤੇ ਇਹਨਾਂ ਦੇ ਬੇਟੇ ਤੇ ਇਹਨਾਂ ਨੂੰਹਾਂ ਦੇ ਖਾਤੇ 'ਚ ਕਰੋੜਾਂ ਰੁਪਏ ਕਿੱਥੋਂ ਆਏ, ਇਹ ਦੱਸ ਸਕਦੇ ਨੇ? ਇਸ ਕਰਕੇ ਬਾਬਾ ਜੀ ਇਸ ਵੇਲੇ ਕਾਫੀ ਚਰਚਾ ਦੇ ਵਿੱਚ ਨੇ। ਜਦੋਂ ਉਹ ਚਰਚਾ 'ਚ ਆ ਗਏ ਤੇ ਉਹਨਾਂ ਦੇ ਜਿਹੜੇ ਪੈਰੋਕਾਰ ਸੀ ਉਹਨਾਂ ਦਾ ਨਾਰਾਜ਼ ਹੋ ਗਏ ਵੀ ਬਾਬਾ ਜੀ ਅਸੀਂ ਇਹੋ ਜਿਹੀ ਸਿਆਸਤ ਦੀ ਸਿਆਸਤ 'ਚ ਭਾਗ ਨਹੀਂ ਲੈਣਾ। ਹੁਣ ਬਾਬਾ ਜੀ ਪਿਛਲੇ ਤਿੰਨ ਚਾਰ ਦਿਨ ਤੋਂ ਚੁੱਪ ਨੇ ਤੇ ਨਾਲ ਹੀ ਉਹਨਾਂ ਨੇ ਇੱਕ ਬਿਆਨ ਦਾਗ ਦਿੱਤਾ ਵੀ ਮੈਂ ਮੇਰੇ ਨਾਲ ਹੁਣ ਕਿਸੇ ਵੀ ਸਿਆਸੀ ਆਗੂ ਦੀ ਫੋਟੋ ਨਹੀਂ ਲੱਥੇਗੀ। ਪਹਿਲੀ ਗੱਲ ਤੇ ਤੁਸੀਂ ਫੋਟੋ ਲਵਾ ਨਾ ਲਓ, ਲੋਕਾਂ ਕੋਲ ਅੱਜ ਕੱਲ੍ਹ ਬੜੇ ਸੰਦ ਹੈਗੇ ਤੁਹਾਡੀ ਫੋਟੋ ਕਿਸੇ ਆਗੂ ਨਾਲ ਬਣਾਉਣ ਦੀ।
ਜੀ।
ਦੂਸਰੀ, ਕਿੰਨਾ ਚਿਰ ਤੁਸੀਂ ਕਿੰਨੀ ਕੁ ਉਹਦੀ ਸਪਸ਼ਟੀਕਰਨ ਦਿਓਗੇ? ਦੂਸਰੀ ਚੀਜ਼, ਤੁਸੀਂ ਕਹਿੰਦੇ ਜ਼ਰੂਰ ਹੋ ਤੇ ਤੁਹਾਡੇ ਖਿਲਾਫ ਵੀ ਇੱਕ ਮੁਕੱਦਮਾ ਦਰਜ ਹੋਇਆ ਸੀ ਜਿਹਦੀ ਚੌਦਾਂ ਨਵੰਬਰ ਦੋ ਹਜ਼ਾਰ ਚੌਦਾਂ ਤੁਹਾਡੀ ਪੇਸ਼ੀ ਸੀ ਅਦਾਲਤ ਦੇ ਵਿੱਚ। ਤੁਸੀਂ ਕਹਿੰਦਾ ਜੀ ਮੈਂ ਤਾਂ ਆਪਣੇ ਪ੍ਰੋਗਰਾਮ 'ਚ ਮੈਂ ਨਹੀਂ ਆ ਸਕਦਾ।
ਤੇ ਸਰਕਾਰ ਤੁਹਾਡੇ ਤੇ ਇੰਨੀ ਕੁ ਮਿਹਰਬਾਨ ਸੀ, ਨਾ ਤੁਹਾਡੀ ਘਰ ਦੀ ਪੇਸ਼ ਹੋਈ ਕਿ ਜੀ ਮੈਂ ਤੇ ਇਲਾਜ ਕਰਾਉਣ ਜਾ ਰਹੀ ਵਿਦੇਸ਼ 'ਚ, ਮੈਂ ਨਹੀਂ ਆ ਸਕਦੀ, ਨਾ ਘਰ ਦੀ ਪੇਸ਼ ਹੋਈ, ਨਾ ਤੁਹਾਡੇ ਪਰਿਵਾਰ ਦਾ ਬੰਦਾ ਪੇਸ਼ ਹੋਇਆ, ਨਾ ਤੁਸੀਂ ਪੇਸ਼ ਹੋਏ, ਤੇ ਉਹ ਜਿਹੜਾ ਕੇਸ ਹਾਲ ਦੀ ਘੜੀ ਖੂਹ ਖਾਤੇ ਪਿਆ। ਲੇਕਿਨ ਲੋਕਾਂ ਵੱਲੋਂ ਜਿਹੜੀ ਸੀ ਉਹਨਾਂ ਦੇ ਪੈਰੋਕਾਰਾਂ ਵੱਲੋਂ ਬਾਬਾ ਜੀ ਦੀ ਜਿਹੜੀ ਕਾਰਗੁਜ਼ਾਰੀ ਸੀ ਉੱਤੇ ਪ੍ਰਸ਼ਨ ਚਿੰਨ੍ਹ ਲਾਉਂਦਾ, ਜਦੋਂ ਇੰਨੀ ਗੱਲ ਕਹੀ ਉਹਨਾਂ ਨੂੰ ਕਿ ਤੁਸੀਂ ਗਲਤ ਕਰ ਰਹੇ ਹੋ ਤੇ ਅਸੀਂ ਤੁਹਾਨੂੰ ਆਪਣਾ ਗੁਰੂ ਨਹੀਂ ਮੰਨਦੇ, ਉਹਨਾਂ ਦੀ ਮਜਬੂਰੀ ਬਣ ਗਈ ਫਿਰ ਕਹਿਣ ਦੀ ਵੀ ਅੱਜ ਤੋਂ ਬਾਅਦ ਕਿਸੇ ਵੀ ਪੋਲੀਟੀਕਲ ਲੀਡਰ ਦੇ ਨਾਲ ਬਾਬਾ ਜੀ ਦੀ ਤਸਵੀਰ ਨਹੀਂ ਆਏਗੀ। ਜੀ।
ਜੀ, ਦੇਖੋ ਕੀ ਹੁੰਦਾ ਆਉਂਦੇ ਸਮੇਂ ਨੂੰ, ਤਸਵੀਰਾਂ ਸਾਹਮਣੇ ਆਉਂਦੀਆਂ ਨੇ ਕਿ ਨਹੀਂ ਆਉਂਦੀਆਂ। ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਮਿਹਰਬਾਨੀ, ਮਿਹਰਬਾਨੀ।